ਕੁਲਵਿੰਦਰ ਸਿੰਘ ਭੱਲਾ ਜੀ।
ਕੁਲਵਿੰਦਰ ਜੀ, ਕਿਸ ਤਰ੍ਹਾਂ ਠੰਡ ਦਾ ਜਿਹੜਾ ਮੌਸਮ ਜਾ ਰਿਹਾ?
ਮੌਸਮ ਤਾਂ ਬਹੁਤ ਠੰਡ ਹੈ ਜੀ ਇਸ ਟਾਈਮ ਤੇ। ਤੁਹਾਨੂੰ ਵੀ ਪਤਾ ਵਾ ਕਿ ਘਰਾਂ 'ਚੋਂ, ਰਜਾਈਆਂ 'ਚੋਂ ਨਿਕਲਣ ਨੂੰ ਦਿਲ ਨਹੀਂ ਕਰ ਰਿਹਾ ਕਿ ਜਿੰਨਾ ਇਸ ਟਾਈਮ ਤੇ ਮੌਸਮ ਹੋਇਆ ਪਿਆ ਵਾ, ਧੁੰਦ ਪੂਰੀ ਹੈ, ਠੰਡ ਵੀ ਪੂਰੀ ਹੋਣਾ। ਸਬਜ਼ੀ ਵਾਲੇ ਵੀਰਾਂ ਵੱਲ ਵੇਖ ਲਓ ਕਿੱਦਾਂ ਵਿਚਾਰਿਆਂ ਦੇ ਹੱਥ ਕੰਬ ਰਹੇ ਆ। ਸਬਜ਼ੀ ਸਵੇਰੇ ਮੰਡੀ ਜਾਂਦੇ ਆ। ਧੰਨ ਇਹ ਭਾਜੀ ਜਿੱਦਾਂ ਮਿਹਨਤਾਂ ਕਰਦੇ ਪਏ ਆ ਤੇ ਮਿਹਨਤ ਕਰਕੇ ਆਪਣਾ ਘਰ ਪਾਲਣ ਦੇ ਭਾਜੀ। ਭਾਜੀ, ਕੰਮ ਤੇ ਕਰਨਾ ਪੈਣਾ, ਬੱਚੇ ਤਾਂ ਪਾਲਣੇ ਕਿ ਨਹੀਂ ਭਾਜੀ, ਕੀ ਕਰੀਏ ਹੁਣ? ਗਾਹਕ ਵੀ 2 ਵਜੇ ਤੋਂ ਪਹਿਲਾਂ ਸ਼ੁਰੂ ਨਹੀਂ ਹੁੰਦਾ, ਸ਼ਾਮੀ 5 ਵਜੇ ਤੱਕ ਗਾਹਕ ਰਹਿੰਦਾ, 2-3 ਘੰਟੇ ਸਾਰਾ ਗਾਹਕ ਆ।
ਬਹੁਤ ਜ਼ਿਆਦਾ ਠੰਡ ਆ।
ਬਹੁਤ ਜ਼ਿਆਦਾ ਠੰਡ ਆ ਭਾਜੀ ਇਸ ਟਾਈਮ ਤੇ।
ਜੀ ਤੁਹਾਡਾ?
ਸੁਰਿੰਦਰਪਾਲ ਜੀ।
ਸੁਰਿੰਦਰਪਾਲ ਜੀ, ਕੀ ਕੰਮ ਕਰਦੇ?
ਸਬਜ਼ੀ ਦਾ ਦੁਕਾਨ ਹੈ ਜੀ।
ਕਿਸ ਤਰ੍ਹਾਂ ਫਿਰ ਅੱਜ ਮੌਸਮ?
ਬਹੁਤ ਮੰਦਾ ਹਾਲ ਹੈ ਜੀ, ਧੁੰਦ ਬਹੁਤ ਜ਼ਿਆਦੀ ਆ। ਸਵੇਰੇ 5 ਵਜੇ ਜਾਂਦੇ ਮੰਡੀ, ਬਹੁਤ ਮੁਸ਼ਕਲ ਉੱਠ ਕੇ ਜਾਈਦਾ ਜੀ। ਧੁੰਦ ਕਰਕੇ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ। 5-6 ਵਜੇ ਧੁੰਦ ਪੈ ਜਾਂਦੀ ਆ, ਸਬਜ਼ੀ ਦਾ ਮੰਦਾ ਹਾਲ ਹੈ ਜੀ।
ਅੱਗੇ ਹੱਥ ਕੰਮ ਨਹੀਂ ਕਰਦੇ?
ਬਹੁਤ ਜ਼ਿਆਦਾ ਜੀ, ਬੜੀ ਮੁਸ਼ਕਲ ਕੰਮ ਕਰਨ ਦੇ ਆ ਜੀ, ਪਰ ਕਰਨਾ ਪੈਣਾ।
ਗਾਹਕ ਕਿਸ ਤਰ੍ਹਾਂ ਫਿਰ?
ਗਾਹਕ ਬਹੁਤ ਘੱਟ ਆ ਬਾਊ ਜੀ, 12 ਵਜੇ ਧੁੰਦ ਰਹਿੰਦੀ ਜੀ, 5 ਵਜੇ ਫਿਰ ਧੁੰਦ ਪੈ ਜਾਂਦੀ ਆ। ਗਾਹਕ ਬਹੁਤ ਜ਼ਿਆਦਾ ਘੱਟ ਆ ਜੀ, 2-3 ਘੰਟੇ ਕੰਮ ਚੱਲਦਾ, ਚਲੋ ਮਾੜਾ ਮੋਟਾ ਚੱਲੀ ਜਾਂਦਾ ਜੀ ਕੰਮ।
ਸ਼ਿੰਗਾਰ ਲਾਲ ਜੀ।
ਸ਼ਿੰਗਾਰ ਜੀ, ਕੀ ਕੰਮ ਕਰਦੇ ਜੀ?
ਆਪਣਾ ਕੰਮ ਫਰੂਟ ਦਾ ਜੀ।
ਕਿਸ ਤਰ੍ਹਾਂ ਫਰੂਟ ਦਾ ਕੰਮ ਹੁੰਦਾ?
ਮੰਦਾ ਬਹੁਤ ਜੀ, ਸਵੇਰ ਦੇ ਆਏ ਆ, 6:30 ਵਜੇ ਦੇ ਆਏ ਆ, ਮੰਦਾ ਬਹੁਤ ਆ। ਸਵੇਰ ਦਾ 100 ਰੁਪਇਆ ਵਟਿਆ ਜੀ। ਤੜਕੇ ਮੰਡੀ ਜਾਈਦਾ ਵਾ, ਠੰਡ ਬਹੁਤ ਜ਼ਿਆਦੀ ਆ, ਹੱਥ ਸੁੰਨ ਹੋ ਜਾਂਦੇ ਆ।
ਹੱਥ ਕੰਮ ਨਹੀਂ ਕਰਦਾ।
ਸੌਦਾ ਹਰਾ ਲਾਈਦਾ, ਹਰਾ ਪੂਰੀ ਪੂਰੀ ਲਾਈਦਾ ਵਾ, ਹੱਥ ਸੁੰਨ ਹੋ ਜਾਂਦੇ।
ਗਾਹਕ ਕਦੋਂ ਸ਼ੁਰੂ ਹੁੰਦਾ?
ਗਾਹਕ ਜੀ ਹਲੇ ਤਾਂ ਚੁੱਕਿਆ ਵਾ 100 ਵਟਿਆ ਸਵੇਰ ਦਾ ਹਲੇ। ਗਾਹਕ ਸ਼ੁਰੂ ਹੋਣਾ 2 ਵਜੇ ਤੋਂ ਬਾਅਦ ਤੇ 5 ਵਜੇ ਖਤਮ ਹੋ ਜਾਂਦਾ, ਤੇ 5 ਵਜੇ ਤੋਂ ਬਾਅਦ ਧੁੰਦ ਪੈ ਜਾਂਦੀ ਆ, ਉਹ ਘਰ ਜਾ ਵੜੀਦਾ।
ਠੰਡ ਬਹੁਤ ਆ।
ਠੰਡ ਬਹੁਤ ਆ।
ਸਰ, ਤੁਹਾਡਾ ਨਾਮ?
ਡਾਕਟਰ ਸਰਬਜੀਤ ਸਿੰਘ, ਐਸਐਮਓ ਸਿਵਲ ਹਸਪਤਾਲ ਤਰਨਤਾਰਨ।
ਤੇ ਸਰ, ਜਿਸ ਤਰ੍ਹਾਂ ਕਿ ਇਹ ਸਰਦੀਆਂ ਦਾ ਮੌਸਮ ਹੈਗਾ ਤੇ ਇਸ ਮੌਸਮ ਦੇ ਵਿੱਚ ਕਿਸ ਤਰ੍ਹਾਂ ਦੇ ਮਰੀਜ਼ਾਂ ਵਿੱਚ ਵਾਧਾ ਜਾਂ ਕੀ ਕਹਿਣਾ ਚਾਹੋਗੇ?
ਦੇਖੋ, ਸਰਦੀ ਦੇ ਮੌਸਮ 'ਚ ਖਾਸ ਕਰਕੇ ਜਿਹੜੇ ਗਲੇ ਦੇ ਤੇ ਜ਼ੁਕਾਮ ਦੇ ਮਰੀਜ਼ ਸਾਡੇ ਕੋਲ ਥੋੜ੍ਹੇ ਜਿਹੇ ਵੱਧ ਗਏ ਨੇ। ਬੱਚਿਆਂ 'ਚ ਖਾਸ ਕਰਕੇ ਵਾਧਾ ਹੋਇਆ ਵਾ, ਕਿਉਂਕਿ ਠੰਡ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਹੈ, ਬਾਹਰ ਧੁੰਦ ਵੀ ਬਹੁਤ ਜ਼ਿਆਦਾ ਹੈ। ਇਸ ਮੌਸਮ ਕਰਕੇ ਜ਼ਿਆਦਾਤਰ ਪ੍ਰੋਬਲਮ ਜਿਹੜੀਆਂ ਵਾ ਬੱਚਿਆਂ ਨੂੰ ਆ ਰਹੀਆਂ ਜਾਂ ਥੋੜ੍ਹੀਆਂ ਬਜ਼ੁਰਗਾਂ ਨੂੰ ਆ ਰਹੀਆਂ, ਤੇ ਖਾਂਸੀ, ਗਲਾ ਖਰਾਬ, ਜ਼ੁਕਾਮ, ਇਸ ਤਰ੍ਹਾਂ ਦੇ ਮਰੀਜ਼ਾਂ 'ਚ ਵਾਧਾ ਹੋਇਆ।
ਤੇ ਸਰ, ਕੀ ਕਹਿਣਾ ਚਾਹੋਗੇ, ਜਿਹੜੇ ਠੰਡ ਜਿਹੜੀ ਜ਼ਿਆਦਾ ਹੋਈ, ਕਿਸ ਤਰ੍ਹਾਂ ਆਪਣਾ ਬਚਾਅ ਕੀਤਾ ਜਾ ਸਕਦਾ?
ਠੰਡ 'ਚ ਸਭ ਤੋਂ ਜ਼ਰੂਰੀ ਹੈ ਪਹਿਲਾਂ ਆਪਣੇ ਆਪ ਨੂੰ ਕਵਰ ਰੱਖਿਆ ਜਾਵੇ, ਗਰਮ ਕੱਪੜੇ ਪਾਏ ਜਾਣ, ਕੋਸ਼ਿਸ਼ ਕੀਤੀ ਜਾਵੇ ਵੀ ਬਹੁਤਾ ਬਾਹਰ ਧੁੰਦ ਦੇ ਵਿੱਚ ਨਾ ਨਿਕਲਿਆ ਜਾਵੇ। ਖਾਸ ਕਰਕੇ ਆਪਾਂ ਉਹਨਾਂ ਨੂੰ ਸਲਾਹ ਦੇਵਾਂਗੇ ਜਿਹੜੇ ਸਵੇਰ ਦੀ ਸੈਰ ਕਰਦੇ ਆ। ਸਵੇਰ ਦੀ ਸੈਰ ਜਿਹੜੀ ਹੈ ਨਾ, ਇਸ ਵੇਲੇ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਜਿਹੜੇ ਹਵਾ ਦੇ ਵਿੱਚ ਕਣ ਹੈਗੇ ਨੇ ਜਾਂ ਧੁੰਦ ਹੈਗੀ ਹੈ ਜਾਂ ਮਟੀਰੀਅਲ ਇਹੋ ਜਿਹਾ ਹੈਗਾ ਵਾ, ਪੋਲੂਟਡ ਮਟੀਰੀਅਲ, ਉਹਦੇ ਨਾਲ ਸਾਡੀ ਸਾਹ ਦੀ ਤਕਲੀਫ 'ਚ ਜ਼ਿਆਦਾ ਵਾਧਾ ਹੁੰਦਾ ਵਾ। ਉਸ ਤੋਂ ਇਲਾਵਾ ਬੱਚਿਆਂ ਦੇ ਵਿੱਚ ਬੜਾ ਧਿਆਨ ਰੱਖਣਾ ਪਏਗਾ। ਬੱਚਿਆਂ ਵਿੱਚ ਖਾਸ ਕਰਕੇ ਬੱਚਿਆਂ ਨੂੰ ਕਵਰ ਕਰਨਾ ਪਏਗਾ। ਸਭ ਤੋਂ ਜ਼ਿਆਦਾ ਜਿਹੜਾ ਵਾ 5 ਸਾਲ ਤੋਂ ਛੋਟੇ ਬੱਚੇ ਜਿਹੜੇ, ਉਹਨਾਂ ਦਾ ਧਿਆਨ ਜ਼ਿਆਦਾ ਰੱਖਣਾ ਪੈਣਾ ਵਾ। ਅਸੀਂ ਇਹੀ ਸਲਾਹ ਦੇਵਾਂਗੇ ਖਾਣ ਪੀਣ ਦੇ ਵਿੱਚ ਵੀ ਠੰਡੀਆਂ ਚੀਜ਼ਾਂ ਦਾ ਪਰਹੇਜ਼ ਕੀਤਾ ਜਾਵੇ। ਠੰਡਾ ਪਾਣੀ, ਕੋਲਡ ਡਰਿੰਕ, ਆਈਸਕ੍ਰੀਮਾਂ, ਇਹੋ ਜਿਹੀਆਂ ਚੀਜ਼ਾਂ ਨਾ ਲਈਆਂ ਜਾਣ। ਗਰਮ ਚੀਜ਼, ਕੌਫੀ, ਚਾਹ, ਗਰਮ ਦੁੱਧ, ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਸੇਵਨ ਜ਼ਿਆਦਾ ਕਰਨਾ ਚਾਹੀਦਾ। ਇਹ ਜਿਹੜਾ ਇੱਕ ਤਰ੍ਹਾਂ ਦਾ ਵਾਇਰਸ ਹੈ, ਇਹ ਸੁਣਨ 'ਚ ਇਹੀ ਆਇਆ ਵੀ ਚਾਈਨਾ ਤੋਂ ਹੀ ਦੁਬਾਰਾ ਫੈਲਿਆ ਵਾ। ਇੰਡੀਆ 'ਚ ਬਹੁਤ ਜ਼ਿਆਦਾ ਕੇਸ ਅਜੇ ਤੱਕ ਡਿਟੈਕਟ ਨਹੀਂ ਹੋਏ। ਸਾਊਥ ਵਾਲੇ ਬੰਨੇ ਜਿਹੜੇ ਨੇ 5 ਤੋਂ 7 ਕੇਸ ਡਿਟੈਕਟ ਹੋਏ ਨੇ। ਔਰ ਇਹ ਜਿਹੜਾ ਵਾਇਰਸ ਹੈ ਆਮ ਤੌਰ ਤੇ ਛੋਟੇ ਬੱਚਿਆਂ 'ਚ ਹੀ ਹੈ, 10 ਸਾਲ ਤੋਂ ਥੱਲੇ ਜਾਂ 5 ਸਾਲ ਤੋਂ ਥੱਲੇ। ਤਾਂ ਹੀ ਮੈਂ ਕਹਿ ਰਿਹਾ ਵੀ ਛੋਟੇ ਬੱਚਿਆਂ ਨੂੰ ਜਿਹੜਾ ਥੋੜਾ ਜਿਹਾ ਕਵਰ ਕਰਨਾ। ਪਰ ਇਸ ਵਾਇਰਸ ਦਾ ਇੱਕ ਚੀਜ਼ ਇਹ ਕਹਿ ਸਕਦੇ ਵੀ ਇੰਨਾ ਇਹ ਡੇਂਜਰਸ ਵਾਇਰਸ ਨਹੀਂ ਹੈਗਾ, ਇਹ ਮਾਈਲਡ ਵਾਇਰਸ ਹੈਗਾ ਵਾ। ਕੋਈ ਐਡੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਇਹਦੀਆਂ ਸੇਮ ਪ੍ਰੀਕਾਸ਼ਨਸ ਆਪਾਂ ਜਿਸ ਤਰ੍ਹਾਂ ਕਰੋਨਾ 'ਚ ਲੈਂਦੇ ਨੇ ਉਦਾਂ ਹੀ ਲੈਣੀਆਂ ਚਾਹੀਦੀਆਂ। ਮਾਸਕ ਪਾ ਕੇ ਰੱਖੋ, ਆਪਣੇ ਆਪ ਨੂੰ ਕਵਰ ਰੱਖੋ, ਪਲੈਂਟੀ ਆਫ ਫਲੂਇਡ ਵੱਧ ਤੋਂ ਵੱਧ ਲਓ, ਆਪਣੇ ਆਪ ਨੂੰ ਕਵਰ ਰੱਖੋ। ਜੇ ਬੁਖਾਰ ਵਗੈਰਾ ਦੀ ਸ਼ਿਕਾਇਤ ਆਵੇ ਤੇ ਇਮੀਡੀਏਟਲੀ ਡਾਕਟਰ ਕੋਲ ਜਾਓ।